ਚੰਨੀ ਸਾਹਿਬ ਰੋਪੜ ਭੱਜ ਗਿਆ। ਦੇਖੋ, ਹਲੇ ਹਲੇ ਅੱਧਾ ਦਿਨ ਬੀਤਿਆ। ਜਲੰਧਰ ਤੋਂ ਲੈ ਕੇ ਚੰਨੀ ਸਾਹਿਬ ਰੋਪੜ ਦੌੜ ਗਏ ਤਾਂ
ਫੋਟੋ ਫੋਟੋ ਨਾਲ ਲਓ।
ਸਾਰੇ ਬੂਥ ਖਾਲੀ। ਠੀਕ ਹੈ ਜੀ, ਆ ਦੇਖ ਲਓ, ਕਾਂਗਰਸ ਨੇ ਬਾਹਰੋਂ ਉਮੀਦਵਾਰ ਲਿਆਂਦਾ ਸੀ ਤਾਂ ਉਹਦਾ ਹਾਲ ਦੇਖੋ।
ਝੰਡਾ ਕੱਢ ਕੇ ਚੱਲੇ ਆ ਜੀ।
ਚਲੋ ਆ ਜਾਓ।
ਭੱਜ ਗਿਆ।
ਚੰਨੀ ਸਾਹਿਬ ਰੋਪੜ ਭੱਜ ਗਿਆ। ਦੇਖੋ, ਹਲੇ ਹਲੇ ਅੱਧਾ ਦਿਨ ਬੀਤਿਆ। ਜਲੰਧਰ ਤੋਂ ਲੈ ਕੇ ਚੰਨੀ ਸਾਹਿਬ ਰੋਪੜ ਦੌੜ ਗਏ ਤਾਂ
ਫੋਟੋ ਫੋਟੋ ਨਾਲ ਲਓ।
ਸਾਰੇ ਬੂਥ ਖਾਲੀ। ਠੀਕ ਹੈ ਜੀ, ਆ ਦੇਖ ਲਓ, ਕਾਂਗਰਸ ਨੇ ਬਾਹਰੋਂ ਉਮੀਦਵਾਰ ਲਿਆਂਦਾ ਸੀ ਤਾਂ ਉਹਦਾ ਹਾਲ ਦੇਖੋ।
ਝੰਡਾ ਕੱਢ ਕੇ ਚੱਲੇ ਆ ਜੀ।
ਚਲੋ ਆ ਜਾਓ।
ਭੱਜ ਗਿਆ।
ਚੰਨੀ ਸਾਹਿਬ ਰੋਪੜ ਭੱਜ ਗਿਆ। ਦੇਖੋ, ਹਲੇ ਹਲੇ ਅੱਧਾ ਦਿਨ ਬੀਤਿਆ। ਜਲੰਧਰ ਤੋਂ ਲੈ ਕੇ ਚੰਨੀ ਸਾਹਿਬ ਰੋਪੜ ਦੌੜ ਗਏ ਤਾਂ
ਫੋਟੋ ਫੋਟੋ ਨਾਲ ਲਓ।
ਸਾਰੇ ਬੂਥ ਖਾਲੀ। ਠੀਕ ਹੈ ਜੀ, ਆ ਦੇਖ ਲਓ, ਕਾਂਗਰਸ ਨੇ ਬਾਹਰੋਂ ਉਮੀਦਵਾਰ ਲਿਆਂਦਾ ਸੀ ਤਾਂ ਉਹਦਾ ਹਾਲ ਦੇਖੋ।
ਝੰਡਾ ਕੱਢ ਕੇ ਚੱਲੇ ਆ ਜੀ।
ਚਲੋ ਆ ਜਾਓ।
ਭੱਜ ਗਿਆ।
ਚੰਨੀ ਸਾਹਿਬ ਰੋਪੜ ਭੱਜ ਗਿਆ ਦੇਖੋ। ਹਲੇ ਹਲੇ ਅੱਧਾ ਦਿਨ ਬੀਤਿਆ। ਜਲੰਧਰ ਤੋਂ ਲੈ ਕੇ ਚੰਨੀ ਸਾਹਿਬ ਰੋਪੜ ਦੌੜ ਗਏ ਤਾਂ ਕੋਈ ਨਹੀਂ ਦਿੱਤਾ ਗਿਆ।